ਰਾਜਕੋਟ ਅਗਨੀਕਾਂਡ ਤੋਂ, ਜਿਸ ਦੇ ਵਿੱਚ ਹੁਣ ਤੱਕ ਅਠਾਈ ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਮੰਦਭਾਗੀ ਖਬਰ ਹੈ, ਟੀਆਰਪੀ ਗੇਮਿੰਗ ਜ਼ੋਨ ਦਾ ਦੱਸਦੀਏ ਕਿ ਮਾਲਕ ਅਤੇ ਮੈਨੇਜਰ ਗ੍ਰਿਫਤਾਰ ਹੋ ਗਏ ਨੇ। ਹਾਦਸੇ ਦੀ ਜਾਂਚ ਦੇ ਲਈ ਐਸਆਈਟੀ ਦਾ ਗਠਨ ਕਰ ਦਿੱਤਾ ਗਿਆ ਹੈ। ਦੇਰ ਰਾਤ ਰਾਜਕੋਟ ਪਹੁੰਚੇ ਸਨ ਗ੍ਰਹਿ ਮੰਤਰੀ ਅਮਿਤ ਸ਼ਾਹ, ਕਿਉਂਕਿ ਬਹੁਤ ਵੱਡਾ ਹਾਦਸਾ ਇੱਥੇ ਵਾਪਰਿਆ ਔਰ ਅੱਗ ਦੀਆਂ ਤਸਵੀਰਾਂ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨੀ ਜ਼ਿਆਦਾ ਇੱਥੇ ਭਿਆਨਕ ਅੱਗ ਲੱਗੀ। ਤਿੰਨ ਘੰਟੇ ਦੀ ਮਸ਼ੱਕਤ ਤੋਂ ਬਾਅਦ ਦੱਸਦੀਏ ਕਿ ਅੱਗ ਤੇ ਕਾਬੂ ਪਾਇਆ ਗਿਆ ਹੈ। ਗੁਜਰਾਤ ਸਰਕਾਰ ਦੇ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਆਰਥਿਕ ਮਦਦ ਦਾ ਐਲਾਨ ਕਰ ਦਿੱਤਾ ਗਿਆ।
ਫਾਇਰ ਬ੍ਰਿਗੇਡ આવ્યું નહીં મામા? આવી ગયું?
ਮ੍ਰਿਤਕਾਂ ਦੇ ਪਰਿਵਾਰਾਂ ਨੂੰ ਚਾਰ ਚਾਰ ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ। ਔਰ ਇਹ ਅੱਗ ਸਿਰਫ ਇਹ ਨਹੀਂ ਹੈ ਕਿ ਸਮਾਨ ਦਾ ਇੱਥੇ ਨੁਕਸਾਨ ਕਰ ਰਹੀ ਹੈ, ਇਹ ਵੇਖਿਆ ਜਾ ਸਕਦਾ ਹੈ ਕਿ ਜਿਹੜੀ ਅੱਗ ਇਹ ਲੱਗੀ ਹੋਈ ਹੈ ਇਸ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਜ਼ਿੰਦਾ ਸੜੇ ਨੇ। ਉਸ ਦੇ ਵਿੱਚ ਬੱਚੇ ਜਿਹੜੇ ਨੇ ਬਾਰਾਂ ਦੱਸੇ ਜਾ ਰਹੇ ਨੇ, ਬਾਰਾਂ ਬੱਚਿਆਂ ਦੇ ਸਮੇਤ ਅਠਾਈ ਲੋਕਾਂ ਦੀ ਮੌਤ ਹੋਈ ਹੈ ਔਰ ਦੱਸਦੀ ਹੈ ਕਿ ਪੱਚੀ ਤੋਂ ਜ਼ਿਆਦਾ ਨੂੰ ਸੁਰੱਖਿਅਤ ਬਾਹਰ ਵੀ ਕੱਢਿਆ ਗਿਆ।
ਫਾયਰ બ્રિગેડ આવ્યું નહીં મામા? આવી ગયું?
ਮਰਨ ਵਾਲਿਆਂ ਦੀ ਗਿਣਤੀ ਵੱਧ ਵੀ ਸਕਦੀ ਹੈ, ਇਹ ਵੀ ਦੱਸਿਆ ਜਾ ਰਿਹਾ। ਮ੍ਰਿਤਕਾਂ ਦੇ ਜਿਹੜੇ ਲਾਸ਼ਾਂ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਝੁਲਸੇ ਹੋਣ ਕਰਕੇ ਦੱਸ ਦਈਏ ਕਿ ਪਹਿਚਾਣ ਨਹੀਂ ਹੋ ਸਕੀ ਔਰ ਸ਼ਨਾਖਤ ਦੇ ਲਈ ਡੀਐਨਏ ਟੈਸਟ ਜਿਹੜਾ ਹੈ ਉਸ ਦੇ ਲਈ ਕੀਤਾ ਜਾਏਗਾ। ਤਾਂ ਅੱਗ ਕਿਸ ਵਜ੍ਹਾ ਦੇ ਨਾਲ ਫੈਲੀ ਹੈ, ਤਾਂ ਚਸ਼ਮਦੀਦ ਦੇ ਦੱਸ ਰਹੇ ਨੇ ਕਿ ਗੇਮ ਜ਼ੋਨ ਦੇ ਵਿੱਚ ਕਈ ਥਾਈਂ ਰਿਪੇਅਰਿੰਗ ਅਤੇ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਸੀ।
ਫਾયਰ બ્રિગેડ આવ્યું નહીં મામા? આવી ગયું?
ਇਸ ਦੇ ਚੱਲਦੇ ਕਾਫੀ ਗਿਣਤੀ ਦੇ ਵਿੱਚ ਪਲਾਈ ਦੇ ਟੁਕੜੇ, ਲੱਕੜੀਆਂ ਇੱਧਰ ਉੱਧਰ ਪਈਆਂ ਸਨ। ਇਸ ਦੇ ਕਰਕੇ ਅੱਗ ਦੀ ਚਪੇਟ ਜ਼ਿਆਦਾ ਵੱਧਦੀ ਗਈ, ਅੱਗ ਫੈਲਦੀ ਗਈ। ਹਾਦਸੇ ਤੇ ਦੱਸਦੀ ਕਿ ਪ੍ਰਧਾਨ ਮੰਤਰੀ ਮੋਦੀ ਨੇ ਸੋਸ਼ਲ ਮੀਡੀਆ ਐਕਸ ਤੇ ਲਿਖਿਆ ਹੈ, ਰਾਜਕੋਟ ਦੇ ਵਿੱਚ ਵਾਪਰੀ ਘਟਨਾ ਦੇ ਨਾਲ ਸਾਰਿਆਂ ਨੂੰ ਦੁੱਖ ਪਹੁੰਚਿਆ। ਮੈਂ ਗੁਜਰਾਤ ਦੇ ਮੁੱਖ ਮੰਤਰੀ ਭੁਪੇਂਦਰ ਪਟੇਲ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਹੈ। ਇਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਅੱਗ ਲੱਗਣ ਦੇ ਕਾਰਨ ਪ੍ਰਭਾਵਿਤ ਹੋਏ ਲੋਕਾਂ ਦੀ ਹਰ ਸੰਭਵ ਮਦਦ ਕੀਤੀ ਜਾਏਗੀ। ਤਾਂ ਕੁੱਲ ਮਿਲਾ ਕੇ ਉਹਨਾਂ ਨੇ ਸਾਫ਼ ਤੌਰ ਤੇ ਭਰੋਸਾ ਦਿੱਤਾ। ਤਾਂ ਪੀਐਮ ਦੇ ਵੱਲੋਂ ਟਵੀਟ ਕੀਤਾ ਗਿਆ। ਉਧਰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਵੀ ਟਵੀਟ ਕੀਤਾ ਗਿਆ। ਉਹਨਾਂ ਨੇ ਲਿਖਿਆ, ਰਾਜਕੋਟ ਗੁਜਰਾਤ ਵਿੱਚ ਇੱਕ ਗੇਮਿੰਗ ਜ਼ੋਨ 'ਚ ਅੱਗ ਲੱਗਣ ਦੀ ਘਟਨਾ ਵਿੱਚ ਜਾਨਾਂ ਦੇ ਨੁਕਸਾਨ ਬਾਰੇ ਜਾਣ ਕੇ ਬਹੁਤ ਦੁੱਖ ਹੋਇਆ। ਜਾਨ ਗਵਾਉਣ ਵਾਲਿਆਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ, ਰੈਸਕਿਊ ਕੀਤੇ ਲੋਕਾਂ ਦੇ ਜਲਦੀ ਠੀਕ ਹੋਣ ਦੀ ਅਰਦਾਸ। ਤਾਂ ਇਹ ਟਵੀਟ ਕੀਤੇ ਗਏ ਨੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਦੇ ਵੱਲੋਂ ਇਸ ਵੱਡੀ ਘਟਨਾ ਨੂੰ ਲੈ ਕੇ। ਅੱਗੇ ਵਧਾਂਗੇ, ਦਿੱਲੀ ਦਾ ਰੁਖ ਕਰਦੇ ਹਾਂ, ਜਿੱਥੇ ਬੇਬੀ ਕੇਅਰ ਸੈਂਟਰ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਗਿਆਰਾਂ ਨਵਜੰਮੇ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ ਹੈ। ਫਾਇਰ ਬ੍ਰਿਗੇਡ ਦੀਆਂ ਨੌਂ ਗੱਡੀਆਂ ਨੇ ਇੱਥੇ ਅੱਗ ਤੇ ਕਾਬੂ ਪਾਇਆ ਹੈ। ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿੰਨੀ ਜ਼ਿਆਦਾ ਭਿਆਨਕ ਅੱਗ ਹੋਏਗੀ, ਕਿਉਂਕਿ ਨੌਂ ਗੱਡੀਆਂ ਜਿਹੜੀਆਂ ਨੇ ਉਹ ਲੱਗੀਆਂ ਨੇ ਅੱਗ ਬੁਝਾਉਣ ਦੇ ਲਈ। ਦੇਰ ਰਾਤ ਅੱਗ ਤੇ ਕਾਬੂ ਪਾ ਲਿਆ ਗਿਆ ਸੀ। ਤਾਂ ਦਿੱਲੀ ਦੇ ਵਿਵੇਕ ਵਿਹਾਰ ਬਲਾਕ ਬੀ ਦੀ ਇਹ ਘਟਨਾ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ। ਬੇਬੀ ਕੇਅਰ ਸੈਂਟਰ ਹੈ, ਤਾਂ ਸੁਭਾਵਿਕ ਤੌਰ ਤੇ ਉਸ ਦੇ ਵਿੱਚ ਬਹੁਤ ਛੋਟੇ ਬੱਚੇ ਹੋਣਗੇ ਔਰ ਗਿਆਰਾਂ ਨਵਜੰਮੇ ਬੱਚੇ ਸੀ ਜਿਨ੍ਹਾਂ ਨੂੰ ਰੈਸਕਿਊ ਕਰ ਲਿਆ ਗਿਆ ਹੈ। ਫਾਇਰ ਬ੍ਰਿਗੇਡ ਦੀਆਂ ਨੌਂ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ ਹੈ। ਦੇਰ ਰਾਤ ਅੱਗ ਤੇ ਕਾਬੂ ਪਾ ਲਿਆ ਗਿਆ ਸੀ ਔਰ ਇੱਥੇ ਵੀ ਅੱਗ ਦੀਆਂ ਲਪਟਾਂ ਇਸ ਬੇਬੀ ਕੇਅਰ ਸੈਂਟਰ ਦੇ ਵਿੱਚ ਮੱਚਦੀਆਂ ਹੋਈਆਂ, ਬਲਦੀਆਂ ਹੋਈਆਂ ਦੂਰ ਦੂਰ ਤੱਕ ਵੇਖੀਆਂ ਜਾ ਸਕਦੀਆਂ।